ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ। ਐਮਐਸਪੀ ਦੀ ਗਾਰੰਟੀ, ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ। ਜਿਹੜਾ ਨਹਿਰੀ ਪਾਣੀ ਹੈ, ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ। ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ ਜੀ, ਜਿਹੜਾ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦਾ ਸੀ। ਜੇ ਸਾਡੇ ਕੋਲ ਆਪਦੇ ਕੋਲ ਹੀ ਪਾਣੀ ਨਹੀਂ ਹੋਊਗਾ, ਅਸੀਂ ਕੀ ਕਰਾਂਗੇ ਜੀ? ਸਤਲੁਜ ਇੱਕ ਨਾਲਾ ਬਣ ਕੇ ਰਹਿ ਗਿਆ। ਪਾਣੀ ਜਿੱਥੇ ਜੇ ਹੈਗਾ ਦੇਖਿਆ, ਸਾਨੂੰ ਦੱਸ ਦਿਓ ਵੀ ਇੱਥੇ ਪਾਣੀ ਦੇਖਿਆ ਸੀ। ਜਿਸ ਮਤੇ ਨੂੰ ਮਾਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ, ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ। ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ, ਇਹਦੇ ਬਾਰੇ ਆਪਣੇ ਵਿਚਾਰ ਦਿਓ। ਅਸੀਂ ਉਹ ਵਿਚਾਰ ਵੀ ਡਿਟੇਲ 'ਚ ਦਿੱਤੇ ਕਿ ਅਸੀਂ ਮੁੱਢੋਂ, ਜਿਹਨੂੰ ਕਹਿੰਦੇ ਆਪਾਂ, ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ, ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ। ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ-ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ। ਤੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ। ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀ ਹੈ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ, ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ। ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ ਅੱਠ ਸੌ ਦੇ ਕਰੀਬ ਮੌਤਾਂ ਹੋ ਗਈਆਂ, ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ। ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ। ਦੁਬਾਰਾ ਵੀ ਗਵਰਨਮੈਂਟ ਬਣ ਗਈ, ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋ ਗਈ, ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ। ਹਾਂ, ਕਿਸਾਨ ਨਿਧੀ, ਉਹਦੇ ਚ ਅੱਜ ਇੰਨੇ ਹਜ਼ਾਰ ਕਰੋੜ ਕਿਸਾਨਾਂ ਦੀ ਜੇਬ ਚਲਾ ਗਿਆ, ਉਹਦੇ ਚ ਅੱਜ ਇੰਨੇ ਕਰੋੜ ਚਲਾ ਗਿਆ। ਸੋ ਇਹਦੀਆਂ ਗੱਲਾਂ ਚੱਲਦੀਆਂ ਨੇ, ਪਰ ਐਮਐਸਪੀ ਦੀ ਗਾਰੰਟੀ, ਕਾਨੂੰਨੀ ਗਾਰੰਟੀ, ਇਹਦੇ ਬਾਰੇ ਕੋਈ ਨਾ। ਸੈਸ਼ਨ ਵੀ ਕਾਫੀ ਹੋ ਗਏ ਹੁਣ ਤਾਂ ਪਾਰਲੀਮੈਂਟ ਦੇ, ਨਾ ਹੀ ਕੋਈ ਨੇੜੇ ਤੇੜੇ ਬਿੱਲ, ਨਾ ਹੀ ਕੋਈ ਐਸਾ ਖਰੜਾ, ਨਾ ਹੀ ਕਿਸੇ ਜੁਆਇੰਟ ਪਾਰਲੀਮੈਂਟ ਕਮੇਟੀ ਕੋਲੇ ਕੋਈ ਮਾਮਲਾ ਕਿ ਜੀ ਇਹਦਾ ਕੀ ਕਰੀਏ ਹੁਣ। ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤਾ ਹੈ, ਇਹ ਅਸੀਂ ਦਿਲੋਂ ਲੈ ਕੇ ਆਏ ਹਾਂ। ਕੁਝ ਵੀ ਕਰਨਾ ਪਵੇ ਇਹਦੇ ਵਾਸਤੇ, ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂਗੇ ਕਰਾਂਗੇ, ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ, ਕੱਲ ਨੂੰ ਲੋੜ ਪੈ ਗਈ, ਤਾਂ ਮੈਂ ਇਹਨਾਂ ਕੋਲੇ ਵੀ ਸੰਪਰਕ ਕਰੂੰਗਾ, ਜਿਸ ਤਰ੍ਹਾਂ ਅੱਜ ਇਹਨਾਂ ਦੇ ਸੁਜੈਸ਼ਨ ਆਏ ਨੇ ਕਿ ਆਪਾਂ ਇਕੱਠੇ ਹੋ ਕੇ ਜਾ ਸਕਦੇ ਹਾਂ। ਸੋ ਕਿਉਂਕਿ ਖੇਤੀ ਜਿਹੜੀ ਹੈ, ਮੈਂ ਖੁਦ ਕਿਸਾਨ ਫੈਮਿਲੀ ਤੋਂ ਹਾਂ, ਖੇਤੀ ਜਿਹੜੀ ਹੈ ਉਹ ਜਿਵੇਂ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਨਾ, ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ, ਮਤਲਬ ਸੱਪਾਂ ਦੀ ਸਿਰੀ ਤੋਂ ਹੀ ਨੋਟ ਚੱਕਣੇ ਪੈਂਦੇ ਆ। ਬਿਜਲੀ ਦਾ ਖੇਤੀ ਦਾ ਅਸੀਂ ਕੀਤਾ, ਦਿਨੇ ਬਿਜਲੀ ਆਉਂਦੀ ਹੈ, ਸਾਰੇ ਪੰਜਾਬ ਨੂੰ ਪੁੱਛ ਲਿਓ, ਦਿਨੇ ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਸੁੱਚ ਦੱਬ ਲਓ, ਜਿਹੜਾ ਚੱਲ ਪੂਗਾ ਟਿਊਬਵੈੱਲ ਚੱਲ ਪੂਗਾ। ਅਸੀਂ ਹੁਣ ਤੱਕ ਖਾਲਾਂ ਦਾ ਜਾਲ ਵਿਛਾ ਰਹੇ ਹਾਂ, ਪੁਰਾਣੇ ਖਾਲ ਲੱਭ ਕੇ, ਜੇ ਉਹ ਖਾਲ ਬਣਦਾ ਤਾਂ ਖਾਲ, ਨਹੀਂ ਤਾਂ ਥੱਲੋਂ ਦੀ ਪਾਈਪ ਪਾ ਕੇ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਡਾ ਧਰਤੀ ਵਾਲਾ ਪਾਣੀ ਬਚੇ। ਚੌਦਾਂ ਲੱਖ ਟਿਊਬਵੈੱਲ ਹੈ, ਜੋ ਜੋ ਦੋ ਚਾਰ ਪੰਜ ਲੱਖ ਟਿਊਬਵੈੱਲ ਵੀ ਬੰਦ ਕਰਾਉਣ ਚ ਕਾਮਯਾਬ ਹੋ ਗਏ, ਇੱਕ ਪੁੰਨ ਖੱਟਾਂਗੇ ਜੀ। ਪਾਣੀ ਨੂੰ ਸਾਡੇ ਪੁੰਨ ਮੰਨਿਆ ਜਾਂਦਾ ਜੀ। ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ ਜੀ, ਜਿਹੜਾ ਦੁਸ਼ਮਣ ਨੂੰ ਵੀ ਪਾਣੀ ਪਿਆਉਂਦਾ ਸੀ। ਜੇ ਸਾਡੇ ਕੋਲੇ ਆਪਦੇ ਕੋਲ ਹੀ ਪਾਣੀ ਨਹੀਂ ਹੋਊਗਾ, ਅਸੀਂ ਕੀ ਕਰਾਂਗੇ ਜੀ? ਮੇਰੇ ਕੋਲੇ ਆ ਜਾਂਦੇ ਆ ਰੋਜ਼, ਕੋਈ ਨਾ ਕੋਈ ਟ੍ਰਿਬਿਊਨਲ ਆ ਜਾਂਦਾ, ਕੋਈ ਨਾ ਕੋਈ ਕੋਈ ਵਾਟਰ ਕਮਿਸ਼ਨ ਆ ਜਾਂਦਾ, ਪਾਣੀ ਦੀਜੀਏ ਜੀ ਪਾਣੀ। ਮੈਂ ਕਿਹਾ ਜੀ ਗੱਲ ਸੁਣ ਲਓ, ਤੁਸੀਂ ਦੇਖ ਆਓ, ਸਤਲੁਜ ਇੱਕ ਨਾਲਾ ਬਣ ਕੇ ਰਹਿ ਗਿਆ, ਪਾਣੀ ਜਿੱਥੇ ਜੇ ਹੈਗਾ ਦੇਖ ਆਓ, ਸਾਨੂੰ ਦੱਸ ਦਿਓ ਵੀ ਇੱਥੇ ਪਾਣੀ ਦੇਖਿਆ ਸੀ। ਉਹ ਤੋਂ ਬਾਅਦ ਦੇਖਾਂਗੇ। ਜਿਵੇਂ ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਪਲੇਨ 'ਚ ਕਿ ਆਕਸੀਜਨ में कैबिन में ऑक्सीजन की मात्रा कम होने पर ये मास्क अपने आप नीचे आ जाएंगे, लेकिन पहले अपने आप को पहनाएं फिर दूसरों की हेल्प करें। ਮੈਂ ਪਹਿਲਾਂ ਸਾਨੂੰ ਤਾਂ ਪਾਣੀ ਦੇ ਦਿਓ, ਬਾਕੀ ਜੇ ਸਾਡੇ ਕੋਲ ਬਚ ਗਿਆ ਤੁਹਾਨੂੰ ਦੇ ਦਾਂਗੇ ਅਸੀਂ, ਠੀਕ ਹੈ ਨਾ? ਸੋ ਅਸੀਂ ਪਾਣੀ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਇੰਡਸਟਰੀ ਵਾਸਤੇ, ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ।